ਇਹ ਕਾਰ ਕਿਹਦੀ ਸੀਗੀ? ਇਹ ਸ਼ੁਭਮ ਦੀ ਸੀ ਕਾਰ। ਉਹ ਕਾਰ ਕਿਹਦੀ ਹੈ? ਸ਼ੁਭਮ ਦੀ ਕਾਰ ਹੈ।
ਰਾਜ ਦੀ ਖਬਰ ਚ ਕਈ ਆਂਦੀ ਖਬਰ
ਤਾਂ ਪੰਜਾਬ ਮਾਜ ਬਣਾਤੀ ਹੈ। ਹੁਣ ਪੰਜਾਬ ਦੀ ਸ਼ਰਟ ਪਾਈ ਵੀ ਨਾ ਮੇਰੇ ਤੋਂ ਛੋਟਾ।
ਅੱਗੇ ਹੇਠ ਜਿੱਦਾਂ ਆਪਾਂ ਪਹਿਲਾਂ ਹੀ ਜੋ ਨਸ਼ੇ ਦੇ ਖਿਲਾਫ ਯੁੱਧ ਛੇੜਿਆ ਹੋਇਆ ਹੈ, ਉਸ ਦੇ ਤਹਿਤ ਕੱਲ੍ਹ ਸ਼ਾਮੀ ਏਐਸਆਈ ਕੇਸ਼ਵ ਕੁਮਾਰ ਨੇ ਸਮੇਤ ਪੁਲਿਸ ਪਾਰਟੀ, ਜਿਸ ਵਿੱਚ ਹੈੱਡ ਕਾਂਸਟੇਬਲ ਦਵਿੰਦਰ ਸੀ, ਕਾਂਸਟੇਬਲ ਸ਼ੁਭਮ ਸੀਗਾ ਤੇ ਹੋਰ ਵੀ ਨਾਲ ਮੁਲਾਜ਼ਮ ਸੀਗੇ, ਉਹਨਾਂ ਨੇ ਨੀਅਰ ਆਈਟੀਆਈ ਨਾਕਾਬੰਦੀ ਕੀਤੀ ਹੋਈ ਸੀਗੀ ਤੇ ਉੱਥੇ ਵਹੀਕਲ ਦੀ ਚੈਕਿੰਗ ਕਰ ਰਹੇ ਸੀਗੇ ਤੇ ਉਸ ਦੌਰਾਨ ਹੀ ਇੱਕ ਜਿਹੜੀ ਕਾਰ ਹੈਗੀ ਹੈ, ਉਹ ਇਹਨਾਂ ਨੂੰ ਆਉਂਦੀ ਦਿਖਾਈ ਦਿੱਤੀ, ਜਿਸ ਨੂੰ ਚੈੱਕ ਕਰਨ ਤੇ ਉਹ 'ਚੋਂ ਨਸ਼ੀਲਾ ਪਦਾਰਥ ਜਿਹੜਾ ਹੈਗਾ ਉਹ ਬਰਾਮਦ ਹੋਇਆ।
ਸਰ, ਕਿੰਨਾ ਹੈ ਜੀ?
ਦੇਖੋ ਜੀ, ਮੌਕੇ ਤੇ ਹੀ ਸਮਰੱਥ ਅਧਿਕਾਰੀ ਏਐਸਆਈ ਬਲਰਾਮ ਪਹੁੰਚੇ। ਜਦੋਂ ਇਹ ਸਾਰਾ ਚੈੱਕ ਕੀਤਾ ਨਸ਼ੀਲਾ ਪਾਊਡਰ, ਤਾਂ ਜਿਹੜੀ ਇਹਦੀ ਕੁਆਂਟੀਟੀ ਸੀਗੀ ਉਹ 150 ਗ੍ਰਾਮ ਸੀਗੀ ਤੇ ਨਾਲ ਹੀ ਸਮੇਤ ਲਿਫਾਫੀਆਂ ਮਿਲੀਆਂ ਹੈਗੀਆਂ, ਇੱਕ ਇੱਕ ਕੰਡਾ ਮਿਲਿਆ ਹੈ ਵਜ਼ਨਦਾਰ ਤੇ ਨਾਲ ਹੀ ਡਰੱਗ ਮਨੀ ਸੀ ਜਿਹੜੀ 15,000 ਰੁਪਇਆ, ਉਹ ਵੀ ਬਰਾਮਦ ਹੋਈ।
ਤੇ ਸਰ, ਇਹ ਪਹਿਲਾਂ ਵੀ ਕੋਈ ਐਸੇ ਮਾਮਲੇ 'ਚ ਹੈ ਜਾਂ ਪਹਿਲੀ ਵਾਰ ਹੋਇਆ?
ਬਿਲਕੁਲ ਜੀ, ਜਿਹੜੇ ਤਿੰਨ ਦੋਸ਼ੀ ਹੈਗੇ ਨੇ, ਟੋਟਲ ਪੰਜ ਦੋਸ਼ੀ ਸੀਗੇ, ਉਹਨਾਂ ਚੋਂ ਤਿੰਨ ਦੋਸ਼ੀ ਇਹੋ ਜਿਹੇ ਨੇ, ਇੱਕ ਦੇ ਤਿੰਨ ਮੁਕੱਦਮੇ ਦਰਜ ਨੇ ਤੇ ਦੋ ਦੋਸ਼ੀਆਂ ਤੇ ਦੋ ਦੋ ਮੁਕੱਦਮੇ ਦਰਜ ਨੇ।
ਸਰ, ਨਾਮ ਬੋਲ ਦਿਓ ਜਿਹੜੇ।
ਇੱਕ ਦੋਸ਼ੀ ਦਾ ਨਾਮ ਰਵਿੰਦਰ ਕੁਮਾਰ ਇਲਿਸ ਰਾਣਾ ਹੈ ਜੀ, ਸਨ of Yudhvir Singh, ਇਹ ਨੰਗਲ ਦਾ ਰਹਿਣ ਵਾਲਾ ਹੈ। ਹੈਗਾ ਹੈਗਾ ਮਨਪ੍ਰੀਤ ਸਿੰਘ ਮੰਨੀ, ਇਹ ਡਡੋਲੀ ਉੱਪਰਲੀ ਦਾ ਰਹਿਣ ਵਾਲਾ ਹੈਗਾ। ਤੀਜਾ ਹੈਗਾ ਸ਼ੁਭਮ ਠਾਕੁਰ ਸਨ of Daljit Singh, ਇਹ ਕੇ ਬਲੋਕ ਨੰਗਲ ਦਾ ਰਹਿਣ ਵਾਲਾ ਹੈ। ਇੱਕ ਬਿੱਕੂ ਹੈ, ਪੁੱਤਰ ਲੇਟ ਵੇਦ ਪ੍ਰਕਾਸ਼, ਇੰਦਰਾ ਨਗਰ ਦਾ ਰਹਿਣ ਵਾਲਾ ਹੈਗਾ ਤੇ ਲਾਸਟ ਅਮਿਤ ਕੁਮਾਰ ਹੈਗਾ, ਇਹ ਸ਼ਿਵਾਲਿਕ ਐਵਨਿਊ ਦਾ ਰਹਿਣ ਵਾਲਾ ਹੈਗਾ।
ਸਪਲਾਈ ਕਰਦੇ ਸੀ?
ਬਿਲਕੁਲ ਜੀ, ਇਹ ਜਿਹੜਾ ਰਾਣਾ ਹੈਗਾ, ਮੇਨ ਰਾਣਾ ਸੀ ਇਹਨਾਂ ਦਾ, ਇਹ ਸਾਰੇ ਇਕੱਠੇ ਹੀ ਸਾਜ਼ਬਾਜ਼ ਹੋ ਕੇ ਜਿਹੜੇ ਹੈਗੇ ਆ, ਇਹ ਜਿਹੜਾ ਨਸ਼ੀਲਾ ਪਦਾਰਥ ਹੈਗਾ, ਇਹ ਆਪਣੇ ਏਰੀਆ ਸਪਲਾਈ ਕਰਦੇ ਸੀ।
ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ?
ਰਿਮਾਂਡ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਜੀ।
ਤੇ ਸਰ, ਇਹ ਗੱਡੀ 'ਚ ਸੀਗੇ, ਕਿਹੜੀ ਗੱਡੀ ਸੀਗੀ?
ਹਾਂਜੀ, ਇਹ ਗੱਡੀ ਸੀਗੀ ਜੀ ਸਮੇਤ ਕਾ ਕਿਹੜੀ ਗੱਡੀ, i20, i20 ਕਾਰ ਸੀਗੀ ਜੀ, ਤੇ ਉਹਦੇ ਵਿੱਚ ਹੀ ਕਾਬੂ ਆਇਆ।
ਤੇ ਸਰ, ਇਹ i20 ਹੈ ਕਿਹਦੀ ਹੈ ਪੰਜਾਂ ਤੋਂ?
ਇਹ ਜਿਹੜੀ i20 ਕਾਰ ਹੈ, ਸ਼ੁਭਮ ਦੀ ਹੈ ਜੀ।
ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਕਿਆ ਮੰਨਿਆ ਜੀ ਇਹਨਾਂ ਨੇ?
ਅੰਨੀ 'ਚ ਇਹ ਮੰਨਿਆ ਜੀ ਉਹਨਾਂ ਨੇ ਵੀ ਇਹ ਜਿਹੜਾ ਹੈਗਾ ਸਮਾਨ ਲੈ ਕੇ ਆਉਂਦੇ ਸੀ ਬਾਹਰੋਂ ਤੇ ਸਪਲਾਈ ਆਪਣੇ ਏਰੀਆ 'ਚ ਕਰਦੇ ਸੀਗੇ, ਕੜੋਲੀ ਵਾਲੇ ਪਾਸੇ ਕਰਦੇ ਸੀਗੇ ਤੇ ਨੰਗਲ ਵਾਲੇ ਏਰੀਆ ਸਪਲਾਈ ਕਰਦੇ ਸੀਗੇ ਜੀ।
ਇਹਨਾਂ ਨੇ ਦੱਸਿਆ ਕੁਝ ਕਿੱਥੋਂ ਲਿਆਂਦੇ ਆ ਜੀ ਸਮਾਨ ਇਹ?
ਉਹ ਹਾਲਾ ਪੁੱਛਗਿੱਛ ਜਾਰੀ ਹੈ, ਥੋੜ੍ਹੀ ਤਫਤੀਸ਼ ਜਾਰੀ ਹੈ।
ਤੇ ਸਰ, ਉਹ ਵੀ ਨਿਸ਼ਾਨੇ ਤੇ ਰਹੂਗੇ ਆਪਣੇ ਜੋ ਜਿੱਥੋਂ ਇਹ ਲੈ ਕੇ ਆਏ ਆ ਪੁਲਿਸ ਦੇ ਨਿਸ਼ਾਨੇ?
ਬਿਲਕੁਲ ਜੀ ਬਿਲਕੁਲ, ਜਿੱਥੋਂ ਲੈ ਕੇ ਆਏ ਆ ਪ੍ਰੋਪਰ ਕਾਰਵਾਈ ਕੀਤੀ ਜਾਊਗੀ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਇਹ ਰਾਣਾ ਹੈ, ਇਹ 'ਤੇ ਆਲਰੇਡੀ ਤਿੰਨ ਪਰਚੇ ਦਰਜ ਹੈਗੇ ਨੇ ਤੇ ਦੋਵਾਂ 'ਚ ਇਹ ਸਾਨੂੰ ਵਾਂਟਡ ਸੀਗਾ। ਇੱਕ NDPS 'ਚ ਵਾਂਟਡ ਹੈਗਾ, ਇੱਕ 304 ਦਾ ਮੁਕੱਦਮਾ ਦਰਜ ਹੋਇਆ ਸੀਗਾ ਓਵਰਡੋਜ਼ ਦਾ, ਉਹ 'ਚ ਵੀ ਇਹ ਜਿਹੜਾ ਆਪਾਂ ਨੂੰ ਲੋੜੀਂਦਾ ਸੀਗਾ ਤੇ ਇਹਦੀ ਵੀ ਨਾਲੇ ਅਰੈਸਟ ਪਾਈ ਜਾਊਗੀ।
ਜਿਵੇਂ ਸਰ ਇਹ ਵਾਰਡਾਂ ਦੇ ਲੋਕਲ ਹੀ ਵਾਰਡਾਂ ਵਿੱਚ ਹੀ ਰਹਿੰਦੇ, ਇੰਦਰਾ ਨਗਰ ਵੀ ਵਾਰਡ ਹੈ ਜਾਂ ਕੇ ਬਲੋਕ ਵੀ ਵਾਰਡ ਹੈ, ਕਦੇ ਇੱਥੇ ਦੇ ਕੌਂਸਲਰਾਂ ਨੇ, ਜੋ ਸੇਵਾਦਾਰ ਹੈ, ਉਹਨਾਂ ਨੇ ਤੁਹਾਨੂੰ ਦੱਸਿਆ ਵੀ ਇੱਦਾਂ ਦਾ ਨਸ਼ਾ ਸਪਲਾਈ ਕਰਨ ਵਾਲੇ ਤਸਕਰ ਹੈ?